ਹਾਂਜੀ ਦੋਸਤੋ, baba property ਚੈਨਲ ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਬਾਈ ਜੀ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਆਪਣਾ ਕੰਮ ਹੀ ਆ ਤੁਹਾਡੇ ਰੂਬਰੂ ਕੋਠੀਆਂ ਕਰਦੇ ਰਹਿਣਾ। ਤੇ ਅੱਜ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਇਹ ਹੈਗੀ ਜੀ ਮਤੀਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ, ਬਹੁਤ ਹੀ ਸੋਹਣੇ ਫਰੰਟ ਦੇ ਨਾਲ ਇਹ ਕੋਠੀ ਬਣੀ ਹੋਈ ਆ। ਤੁਸੀਂ ਸਟਾਰਟਿੰਗ ਤੋਂ ਦੇਖ ਰਹੇ ਹੋ, ਮੇਨ ਗੇਟ ਵੀ ਬਹੁਤ ਸੋਹਣਾ ਜਿਹੜਾ ਲੱਗਿਆ ਹੋਇਆ, ਅੱਗੇ ਫਰੰਟ ਵੀ ਬਹੁਤ ਵਧੀਆ ਤੇ ਸਪੇਸ ਵੀ ਕਾਫੀ ਜਿਹੜੀ ਆ ਦਿੱਤੀ ਹੋਈ ਆ। ਸੋ ਪੋਰਚ ਦੇ ਵਿੱਚ ਦੀ ਪੌੜੀਆਂ ਚੜੀਆਂ ਹੋਈਆਂ ਤੇ ਬਹੁਤ ਹੀ ਸੋਹਣਾ ਜਿਹੜਾ ਪੱਥਰ ਆ ਗ੍ਰੇਨਾਈਟ ਪੌੜੀਆਂ ਤੇ ਲੱਗਿਆ ਹੋਇਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਉਸ ਤੋਂ ਪਹਿਲਾਂ ਬਾਈ ਜੀ, ਜਿਨ੍ਹਾਂ ਨੇ ਵੀ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਕੋਈ ਖਰਚਾ ਨਹੀਂ ਆਉਂਦਾ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਆ ਕਰੋ ਬਾਈ। ਜਿਨ੍ਹਾਂ ਵੀਰ ਭਰਾਵਾਂ ਨੇ ਘਰ ਲੈਣਾ, ਉਹਨਾਂ ਵਾਸਤੇ ਤਾਂ ਆਸਾਨੀ ਹੈਗੀ ਹੈਗੀ ਆ ਘਰ ਲੈਣ ਦੇ ਵਿੱਚ, ਪਰ ਜਿਨ੍ਹਾਂ ਵੀਰ ਭਰਾਵਾਂ ਨੇ ਆਪਣਾ ਘਰ ਬਣਾਉਣਾ ਤਾਂ ਉਹਨਾਂ ਵਾਸਤੇ ਵੀ ਇੱਕ ਫਾਇਦੇਮੰਦ ਹੈਗਾ ਸਾਡਾ ਚੈਨਲ। ਸੋ ਆਪਾਂ ਦੇਖ ਕੇ ਆਈਡੀਆ ਹੋ ਜਾਂਦਾ ਕਿ ਕਿਸ ਤਰ੍ਹਾਂ ਦਾ ਘਰ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਬਣਿਆ, ਕਿਸ ਤਰ੍ਹਾਂ ਦਾ ਸਾਡਾ ਫਰੰਟ ਐਲੀਵੇਸ਼ਨ ਕਿਸ ਤਰ੍ਹਾਂ ਦੇ ਦੇਣੇ ਆ, ਤਾਂ ਕਿਸੇ ਹੱਦ ਤੱਕ ਅਸੀਂ ਘਰ ਬਣਾਉਣ ਦੇ ਨੇੜੇ ਤੇੜੇ ਜਿਹੜੇ ਆ ਪਹੁੰਚ ਜਾਂਦੇ ਆ, ਇੱਕ ਗੁੱਡ ਆਈਡੀਆ ਬਣ ਜਾਂਦਾ। ਰਸੋਈ ਦੇਖੀ ਹੈ ਤਾਂ ਰਸੋਈ ਦੇ ਵਿੱਚ ਕਬਰਡ ਦਾ ਕੰਮ ਆ ਜਿਹੜਾ ਉਹ ਬਾਕੀ ਹੈਗਾ। ਸੋ ਪੀਓਪੀ ਦਾ ਕੰਮ, ਰੰਗ ਦਾ ਕੰਮ ਕੰਪਲੀਟ ਆ, ਡੋਰ ਵਿੰਡੋਜ਼ ਦਾ ਸਾਰਾ ਕੰਮ ਜਿਹੜਾ ਕੰਪਲੀਟ ਆ। ਬਾਥਰੂਮ ਵੀ ਬਹੁਤ ਵਧੀਆ ਬਣੇ ਹੋਏ ਆ, ਸਟੋਰ ਵੀ ਇਸ ਕੋਠੀ ਨੂੰ ਜਿਹੜਾ ਦਿੱਤਾ ਹੋਇਆ। ਸੋ ਦੋ ਬੈੱਡਰੂਮ ਗਰਾਊਂਡ ਤੇ ਬਣੇ ਹੋਏ ਆ, ਅਟੈਚ ਵਾਸ਼ਰੂਮ ਆ, ਪਿੱਛੇ ਹਵਾ ਵਾਸਤੇ, ਰੋਸ਼ਨੀ ਵਾਸਤੇ ਜਾਲ ਵੀ ਛੱਡਿਆ ਹੋਇਆ। ਇੱਕ ਸੌ ਸੱਤਰ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਤੇ ਜਿਹੜੇ ਵੀਰ ਭਰਾਵਾਂ ਨੇ ਐਡ ਕਰਵਾਉਣੀ ਆ ਘਰ ਵੇਚਣ ਵਾਸਤੇ ਤਾਂ ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੰਤਾਲੀ ਲੱਖ ਰੁਪਈਆ ਇਸ ਕੋਠੀ ਦੀ ਜਿਹੜੀ ਆ ਡਿਮਾਂਡ ਹੈਗੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ ਤੇ ਇਹਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ ਕਿਸੇ ਤਰ੍ਹਾਂ ਦੀ ਵੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਪਰ ਬੜੇ ਸਲੋ ਮੋਸ਼ਨ ਦੇ ਵਿੱਚ ਚਾਰ ਪੰਜ ਮਿੰਟਾਂ ਦੀ ਵੀਡੀਓ ਬਈ ਜੀ ਜ਼ਰੂਰ ਬਣਾਇਆ ਕਰੋ, ਤਾਂ ਕਿ ਉਹਦੇ ਵਿੱਚ ਸਾਰਾ ਘਰ ਜਿਹੜਾ ਬੜੇ ਆਰਾਮਦਾਰੀ ਦੇ ਨਾਲ ਦਿਖ ਸਕੇ ਤੇ ਸਾਨੂੰ ਘਰ ਬੈਠਿਆਂ ਨੂੰ ਇੱਕ ਵਧੀਆ ਆਈਡੀਆ ਹੋ ਜਾਏ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ। ਤਿੰਨ ਚਾਰ ਫੋਟੋਆਂ ਵੀ ਫਰੰਟ ਤੋਂ ਖਿੱਚ ਕੇ ਤੇ ਇੱਕ ਪੇਜ ਦੇ ਉੱਤੇ ਘਰ ਦੀ ਪੂਰੀ ਜਾਣਕਾਰੀ, ਕਿੰਨੇ ਬੈੱਡਰੂਮ ਬਣੇ ਆ, ਕਿੰਨੇ ਵਾਸ਼ਰੂਮ ਬਣੇ ਆ, ਕਿੰਨੇ ਮਰਲੇ ਜਾਂ ਗਜ਼ਾਂ ਦੇ ਵਿੱਚ ਕੋਠੀ ਬਣੀ ਹੋਈ ਆ, ਰਜਿਸਟਰੀ ਵਾਲੀ ਆ ਜਾਂ ਲਾਲ ਲਕੀਰ ਵਾਲੀ ਆ, ਤੇ ਆਪਣਾ ਕੰਟੈਕਟ ਨੰਬਰ। ਸੋ ਬਾਰ-ਬਾਰ ਬੇਨਤੀ ਕਰਦੇ ਹੁੰਦੇ ਆ ਬਈ ਜੀ ਵੀ ਇੱਕ ਪੇਜ ਉੱਤੇ ਲਿਖ ਕੇ ਡਿਟੇਲ ਜਿਹੜੀ ਆ ਭੇਜਿਆ ਕਰੋ, ਉਹਦੀ ਫੋਟੋ ਖਿੱਚ ਕੇ, ਤੇ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਕਰਾਂਗੇ। ਤੇ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।